ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਨਿਕ ਉਪਾਵੀ ਰੋਗ ਨ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਸਰਬ ਰੋਗ ਕਾ ਔਖਦ ਨਾਮ। ਗੁਰੂ ਪਿਆਰਿਓ, ਇਸ ਗਾਈਡ ਦੇ ਅਧੀਨ ਅਧਿਆਇ ਦੂਜਾ, ਰੋਗਾਂ ਦੇ ਮੂਲ ਕਾਰਨ ਅਤੇ ਉਪਾਅ। ਪਿਛਲੀਆਂ ਵੀਡੀਓ ਵਿੱਚ ਆਪਾਂ ਤੇਈ ਕਾਰਨ ਅਤੇ ਉਹਨਾਂ ਦੇ ਉਪਾਅ ਬਾਰੇ ਸੁਣ ਚੁੱਕੇ ਹਾਂ। ਹੁਣ ਚੌਵੀਵਾਂ ਕਾਰਨ, ਰੋਗਾਂ ਦਾ ਮੂਲ ਕਾਰਨ ਚੌਵੀਵਾਂ। ਵਧੇਰੇ ਕਾਮ ਵਾਸ਼ਨਾ ਰੱਖਣੀ ਅਤੇ ਕਾਮ ਵਿੱਚ ਖਚਿਤ ਹੋਣਾ। ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵੈ, ਕਰੀ ਮੋਹਤ ਰੰਗ ਮਾਣੈ ਫਿਰ ਬਹੁਰ ਬਹੁਰ ਪਛਤਾਵੈ। ਅਰਥ, ਹੇ ਅੰਨ੍ਹੇ ਜੀਵ, ਥੋੜਾ ਜਿਤਨਾ ਸਮਾਂ ਕਾਮ ਦੇ ਸੁਆਦ ਦੀ ਖਾਤਰ ਤੂੰ ਕਰੋੜਾਂ ਹੀ ਦਿਨ ਦੁੱਖ ਸਹਾਰਦਾ ਹੈ। ਤੂੰ ਘੜੀ ਦੋ ਘੜੀਆਂ ਮੌਜਾਂ ਮਾਣਦਾ ਹੈ, ਉਸ ਤੋਂ ਪਿੱਛੋਂ ਮੁੜ-ਮੁੜ ਪਛਤਾਉਂਦਾ ਹੈ। ਉਪਾਵ, ਪਤੀਵਰਤਾ ਜਾਂ ਪਤੀ ਪਤਨੀਵਰਤਾ ਧਰਮ ਪਾਲਣਾ। ਪੱਚੀਵਾਂ ਕਾਰਨ, ਆਤਮ ਵਿਸ਼ਵਾਸ ਦੀ ਘਾਟ। ਇਹ ਘਾਟ ਅਸਫਲਤਾ, ਨਿਰਾਸ਼ਤਾ ਅਤੇ ਰੋਗ ਉਤਪੰਨ ਕਰਦੀ ਹੈ। ਜੇ ਸਵੈ ਵਿਸ਼ਵਾਸ ਨਹੀਂ ਹੈ, ਪਰਮੇਸ਼ਰ ਵਿੱਚ ਵਿਸ਼ਵਾਸ ਜਾਂ ਭਰੋਸਾ ਵੀ ਪੈਦਾ ਨਹੀਂ ਹੁੰਦਾ। ਵਿਸ਼ਵਾਸ ਭਗਤੀ ਦਾ ਫਲ ਹੈ ਅਤੇ ਹੋਰ ਭਗਤੀ ਵਾਸਤੇ ਉਤਸ਼ਾਹ ਦਾ ਸਰੋਤ ਵੀ। ਇਹ ਭਗਤੀ ਦਾ ਨਿਸ਼ਾਨਾ ਵੀ ਹੈ। ਉਪਾਵ, ਸਵੈ ਵਿਸ਼ਵਾਸ, ਗੁਰਬਾਣੀ ਅਤੇ ਪਰਮੇਸ਼ਰ ਵਿੱਚ ਭਰੋਸਾ ਪੈਦਾ ਕਰਨਾ। ਜਿਸਨੋ ਪ੍ਰਤੀਤ ਹੋਵੈ ਤਿਸ ਕਾ ਗਾਵਿਆ ਥਾਇ ਪਵੈ, ਸੋ ਪਾਵੈ ਦਰਗਹਿ ਮਾਨ। ਰੋਗਾਂ ਦਾ ਛੱਬੀਵਾਂ ਕਾਰਨ, ਕੱਟੜਪਨ ਅਤੇ ਅਸਹਿਣਸ਼ੀਲਤਾ। ਇਹ ਔਗੁਣ ਮਨ ਤਨ ਵਿੱਚ ਵਿਗਾੜ ਪੈਦਾ ਕਰਦੇ ਹਨ। ਉਪਾਵ, ਵਿਸ਼ਾਲਤਾ, ਉਦਾਰਤਾ ਅਤੇ ਸਹਿਣਸ਼ੀਲਤਾ ਦੇ ਗੁਣ ਪੈਦਾ ਕਰਨੇ। ਗੁਰਮੁਖ ਹਰ ਇੱਕ ਵਿੱਚ ਪਰਮੇਸ਼ਰ ਵੇਖਦਾ ਹੈ ਅਤੇ ਸਿਰਫ ਪਰਮੇਸ਼ਰ ਨੂੰ ਹੀ ਕਰਨ ਕਰਾਵਣਹਾਰ ਸਮਝ ਕੇ ਵਿਸ਼ਾਲਤਾ, ਉਦਾਰਤਾ ਅਤੇ ਸਹਿਣਸ਼ੀਲਤਾ ਦੇ ਗੁਣਾਂ ਨਾਲ ਭਰਪੂਰ ਰਹਿੰਦਾ ਹੈ। ਰੋਗਾਂ ਦਾ ਸਤਾਈਵਾਂ ਕਾਰਨ, ਹੋਛਾਪਣ ਤੇ ਚੰਚਲਤਾ। ਇਹ ਮਨ ਤਨ ਵਿੱਚ ਵਿਗਾੜ ਦੀਆਂ ਨਿਸ਼ਾਨੀਆਂ ਹਨ ਅਤੇ ਇਹਨਾਂ ਨੂੰ ਪਾਲਣ ਨਾਲ ਵਿਗਾੜ ਹੋਰ ਵੱਧਦੇ ਹਨ। ਹੋਛੀ ਮਤ ਭਇਆ ਮਨ ਹੋਛਾ, ਗੁੜ ਸਾ ਮੱਖੀ ਖਾਇਆ, ਨਾ ਮਰਜਾਦ ਆਇਆ ਤਲ ਭੀਤਰ ਨਾਂਗੋ ਬੰਦ ਚਲਾਇਆ। ਚੰਚਲ ਚੀਤ ਨ ਪਾਵੈ ਪਾਰਾ, ਆਵਤ ਜਾਤ ਨ ਲਾਗੈ ਬਾਰਾ। ਦੁਖ ਕਣੋ ਮਰੀਐ ਕਰਤਾਰਾ, ਬਿਨ ਪ੍ਰੀਤਮ ਕੋ ਕਰੇ ਨ ਸਾਰਾ। ਉਪਾਵ, ਹੋਛਾਪਣ ਤੇ ਚੰਚਲਤਾ ਦਾ ਤਿਆਗ, ਗੰਭੀਰਤਾ ਤੇ ਸਹਿਜ ਦੇ ਗੁਣ ਪੈਦਾ ਕਰਨੇ। ਗੁਰਮੁਖ ਸਦਾ ਗੰਭੀਰਤਾ ਅਤੇ ਸਹਿਜ ਸਮਾਧ ਦੀ ਅਵਸਥਾ ਵਿੱਚ ਵਿਚਰਦਾ ਹੈ।
ਰੋਗਾਂ ਦਾ ਅਠਾਈਵਾਂ ਕਾਰਨ, ਅਕ੍ਰਿਤਘਣਾ। ਕਿਸੇ ਦੇ ਕੀਤੇ ਹੋਏ ਨੂੰ ਨਾ ਜਾਣਨਾ ਜਾਂ ਕੀਤੇ ਹੋਏ ਦਾ ਮੁੱਲ ਨਾ ਪਾਉਣਾ ਅਕ੍ਰਿਤਘਣਾ ਹੀ ਹੈ। ਦੁਨਿਆਵੀ ਮਾਮਲਿਆਂ ਵਿੱਚ ਅਕ੍ਰਿਤਘਣਤਾ ਇੱਕ ਰੋਗੀ ਮਨ ਦੀ ਨਿਸ਼ਾਨੀ ਹੈ। ਗੁਰੂ ਫਰਮਾਨ ਅਨੁਸਾਰ ਉਹ ਵਿਅਕਤੀ ਜਿਹੜਾ ਪਰਮੇਸ਼ਰ ਦੀਆਂ ਦਿੱਤੀਆਂ ਦਾਤਾਂ ਨੂੰ ਭੁਲਾ ਕੇ ਪਰਮੇਸ਼ਰ ਨੂੰ ਵਿਸਾਰ ਲੈਂਦਾ ਹੈ, ਘੋਰ ਅਕਿਰਤਘਣ ਹੈ ਅਤੇ ਘੋਰ ਨਰਕ ਦਾ ਭਾਗੀ ਬਣਦਾ ਹੈ। ਜਿਸਨੋ ਬਿਸਰੈ ਪੁਰਖ ਬਿਧਾਤਾ, ਜਲਤਾ ਫਿਰੈ ਰਹੈ ਨਿਤ ਤਾਤਾ। ਅਕਿਰਤਘਣੈ ਕੋ ਰਖੈ ਨ ਕੋਈ, ਨਰਕ ਘੋਰ ਮਹਿ ਪਾਵਣਾ। ਉਪਾਵ ਅਕ੍ਰਿਤਘਣਤਾ ਨੂੰ ਤਿਆਗ ਕੇ ਪਰਮੇਸ਼ਰ ਦਾ ਸਦਾ ਸ਼ੁਕਰ ਅਤੇ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ। ਰੋਗਾਂ ਦਾ ਉਨੱਤੀਵਾਂ ਕਾਰਨ, ਮੰਦ ਭਾਵਨਾ ਰੱਖਣੀ ਅਤੇ ਸਰਾਪ ਦੇਣਾ। ਗੁਰਮਤਿ ਅਨੁਸਾਰ ਸਰਾਪ ਦੇਣਾ ਅਤੇ ਮੰਦ ਭਾਵਨਾ ਰੱਖਣੀ ਵਰਜਿਤ ਹਨ। ਸਰਾਪ ਦਿੰਦੇ ਰਹਿਣ ਨਾਲ ਅਤੇ ਮੰਦ ਭਾਵਨਾ ਰੱਖਣ ਨਾਲ ਆਪਣਾ ਮਨ ਤਨ ਮੈਲਾ ਅਤੇ ਖੋਖਲਾ ਹੁੰਦਾ ਹੈ। ਉਪਾਵ ਕਿਸੇ ਪ੍ਰਤੀ ਮੰਦ ਭਾਵਨਾ ਨਹੀਂ ਰੱਖਣੀ ਚਾਹੀਦੀ ਅਤੇ ਨਾ ਹੀ ਕਿਸੇ ਨੂੰ ਸ਼ਰਾਪ ਦੇਣਾ ਗੁਰਮਤਿ ਅਨੁਕੂਲ ਹੈ। ਭਾਈ ਗੁਰਦਾਸ ਜੀ ਅਨੁਸਾਰ ਗੁਰਮੁਖ ਵੈਰ ਵਿਰੋਧ ਅਤੇ ਮੰਦ ਭਾਵਨਾ ਲੰਘ ਕੇ ਮੂੰਹੋਂ ਵਰ ਸਰਾਪ ਨਹੀਂ ਬੋਲਦੇ। ਲੰਘ ਨਿਕੱਥੈ ਵਰੈ ਸਰਾਪੈ। ਰੋਗਾਂ ਦਾ ਤੀਹਵਾਂ ਕਾਰਨ, ਸਵੈ ਕੇਂਦਰਿਤ ਰੁਚੀ। ਆਪਣੇ ਸੁੱਖ, ਦੁੱਖ, ਆਰਾਮ ਅਤੇ ਲਾਭ ਵਿੱਚ ਧਿਆਨ ਨੂੰ ਕੇਂਦਰਿਤ ਰੱਖਣਾ ਅਤੇ ਦੂਜਿਆਂ ਦੇ ਸੁੱਖ ਦੁੱਖ ਦਾ ਕੋਈ ਖਿਆਲ ਨਾ ਕਰਨਾ, ਇਹ ਰੁਚੀ ਰੋਗੀ ਮਨ ਦੀ ਨਿਸ਼ਾਨੀ ਹੈ। ਇਸ ਰੁਚੀ ਕਰਕੇ ਹੀ ਰੋਗੀ ਵਿਅਕਤੀ ਆਪਣੇ ਰੋਗ ਵਿੱਚ ਹੀ ਧਿਆਨ ਜੋੜੀ ਰੱਖਦਾ ਹੈ, ਜਿਸ ਨਾਲ ਉਸ ਦਾ ਦੁੱਖ ਅਤੇ ਰੋਗ ਹੋਰ ਵੱਧਦਾ ਹੈ। ਉਪਾਵ ਰੋਗ ਨਿਵਰਤੀ ਅਤੇ ਤਨ ਨੂੰ ਲੇਖੇ ਲਾਉਣ ਵਾਸਤੇ ਪਰ ਉਪਕਾਰ ਕਰਦੇ ਰਹਿਣਾ ਚਾਹੀਦਾ ਹੈ। ਗੁਰਮੁਖ ਆਪਣੇ ਦੁੱਖ ਸੁੱਖ ਨੂੰ ਸਮਾਨ ਸਮਝਦਿਆਂ ਹੋਇਆਂ ਪਰ ਉਪਕਾਰ ਵਿੱਚ ਜੁਟਿਆ ਰਹਿੰਦਾ ਹੈ। ਮਿਥਿਆ ਤਨ ਨਹੀਂ ਪਰ ਉਪਕਾਰਾ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ। ਰੋਗਾਂ ਦਾ ਇਕੱਤੀਵਾਂ ਕਾਰਨ, ਲਾਲਚ ਅਤੇ ਲੋਭ। ਕਦੇ ਵੀ ਪਦਾਰਥਾਂ, ਦੁਨਿਆਵੀ ਪ੍ਰਾਪਤੀਆਂ ਅਤੇ ਕਿਸਮ-ਕਿਸਮ ਦੇ ਭੋਗਾਂ ਨਾਲ ਮਨ ਨਹੀਂ ਰੱਜਦਾ। ਹੋਰ-ਹੋਰ ਦੀ ਲਾਲਸਾ ਦੀ ਅਗਨੀ ਮਨ ਤੇ ਤਨ ਨੂੰ ਸਾੜਦੀ ਰਹਿੰਦੀ ਹੈ। ਬਿਨਾ ਸੰਤੋਖ ਨਹੀਂ ਕੋਊ ਰਾਜੈ, ਸੁਪਨ ਮਨੋਰਥ ਬਿਰਥੈ ਸਭ ਕਾਜੈ। ਉਪਾਵ ਸੰਤੋਖ ਅਤੇ ਸ਼ੁਕਰ ਵਿੱਚ ਰਹਿਣਾ, ਲਾਲਚ ਅਤੇ ਲੋਭ ਨੂੰ ਤਿਆਗਣਾ। ਰੋਗਾਂ ਦਾ ਬੱਤੀਵਾਂ ਕਾਰਨ, ਆਲਸਪਣ। ਉਪਾਵ ਆਲਸ ਤਿਆਗਣੀ ਤੇ ਉੱਦਮੀ ਹੋਣਾ। ਆਲਸ ਕਰਕੇ ਨਾ ਤਾਂ ਉਚਿਤ ਰੂਪ ਵਿੱਚ ਸਰੀਰ ਦੀ ਸੰਭਾਲ ਹੋ ਸਕਦੀ ਹੈ, ਨਾ ਹੀ ਨਿਪੁੰਨਤਾ ਨਾਲ ਦੁਨਿਆਵੀ ਕਾਰ ਵਿਹਾਰ ਅਤੇ ਨਾ ਹੀ ਲੋੜੀਂਦੀ ਭਗਤੀ। ਸਾਰੇ ਖੇਤਰਾਂ ਵਿੱਚ ਉੱਦਮ ਅਤੇ ਮਿਹਨਤ ਨਾਲ ਹੀ ਸਫਲਤਾ ਪ੍ਰਾਪਤ ਹੁੰਦੀ ਹੈ।
ਉਦਮ ਕਰੇਂਦਿਆ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਧਿਆਇਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਰੋਗਾਂ ਦਾ ਤੇਤੀਵਾਂ ਕਾਰਨ, ਨਿੱਜੀ ਸਵੱਛਤਾ ਨਾ ਰੱਖਣੀ। ਉਪਾਵ, ਸਰੀਰਕ ਅਰੋਗਤਾ ਦੀ ਪ੍ਰਾਪਤੀ ਵਾਸਤੇ ਨਿਤਾ ਪ੍ਰਤੀ ਇਸ਼ਨਾਨ ਕਰਨਾ ਚਾਹੀਦਾ ਹੈ। ਉਚਿਤ ਹੈ ਕਿ ਹਰ ਰੋਜ਼ ਕੇਸਿਕ ਇਸ਼ਨਾਨ ਵੀ ਕੀਤਾ ਜਾਵੇ। ਕੱਪੜੇ ਸਾਫ਼ ਸੁਥਰੇ ਪਹਿਨੇ ਜਾਣ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਾਰਨ, ਘਰ ਬਾਹਰ ਸਰੀਰਕ ਅਰੋਗਤਾ ਦੇ ਨਿਯਮਾਂ ਦੀ ਉਲੰਘਣਾ ਕਰਨਾ। ਉਪਾਵ, ਘਰ ਅਤੇ ਰੋਜ਼ਗਾਰ ਵਾਲੀ ਥਾਂ ਦੀ ਸਫਾਈ ਜ਼ਰੂਰੀ ਹੈ। ਨਾਲ ਹੀ ਸਰੀਰਕ ਰੱਖਿਆ ਅਤੇ ਅਰੋਗਤਾ ਦੇ ਹੋਰ ਨਿਯਮਾਂ ਦੀ ਪਾਲਣਾ ਕਰਨੀ ਵੀ ਬਹੁਤ ਜ਼ਰੂਰੀ ਹੈ। ਰੋਗਾਂ ਦਾ ਚੌਂਤੀਵਾਂ ਕਾਰਨ, ਹਠ ਅਤੇ ਵਿੱਤੋਂ ਵੱਧ ਯਤਨ। ਉਪਾਵ, ਨਰੋਏ ਮਨ ਤਨ ਵਾਸਤੇ ਇਹ ਦੋਵੇਂ ਔਗੁਣ ਤਿਆਗਣੇ ਚਾਹੀਦੇ ਹਨ। ਮਨ ਹਠ ਕਿਨੈ ਨਾ ਪਾਇਓ, ਸਭ ਥਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮ ਦੇ, ਦੁਖ ਪਾਇਆ ਦੂਜੇ ਭਾਏ। ਰੋਗਾਂ ਦਾ ਪੈਂਤੀਵਾਂ ਕਾਰਨ, ਸ਼ੱਕੀ ਸੁਭਾਅ। ਉਪਾਵ, ਦੇਖ ਕੇ ਅਣਡਿੱਠ ਤਾਂ ਕੋਈ ਵਿਰਲਾ ਗੁਰਮੁਖ ਕਰ ਸਕਦਾ ਹੈ, ਪਰੰਤੂ ਹਰ ਇੱਕ ਤੇ ਸ਼ੱਕ ਕਰਨਾ ਇੱਕ ਰੋਗੀ ਮਨ ਦੀ ਨਿਸ਼ਾਨੀ ਹੈ। ਸੁਚੇਤ ਅਤੇ ਸਾਵਧਾਨ ਹੋ ਕੇ ਰਹਿਣਾ ਚਾਹੀਦਾ ਹੈ, ਪਰੰਤੂ ਬਿਨਾਂ ਠੋਸ ਸਬੂਤ ਦੇ ਸ਼ੱਕ ਕਰਨਾ ਉਚਿਤ ਨਹੀਂ। ਸ਼ੱਕੀ ਸੁਭਾਅ ਤਿਆਗਣਾ ਸਿਹਤ ਵਾਸਤੇ ਲਾਹੇਵੰਦ ਹੋਵੇਗਾ। ਰੋਗਾਂ ਦਾ ਛੱਤੀਵਾਂ ਕਾਰਨ, ਹਿੰਸਾ। ਇਸ ਦਾ ਉਪਾਵ, ਜੀਵ ਹੱਤਿਆ ਅਤੇ ਨਿਹੱਥੇ ਤੇ ਵਾਰ ਕਰਨਾ ਗੁਰਮਤਿ ਅਨੁਸਾਰ ਵਰਜਿਤ ਹੈ। ਹਿੰਸਕ ਬਿਰਤੀ ਰੋਗੀ ਮਨ ਦੀ ਨਿਸ਼ਾਨੀ ਹੈ, ਪਰੰਤੂ ਸਵੈ ਰੱਖਿਆ ਲਈ ਜਾਂ ਜਦੋਂ ਸਾਰੇ ਉਪਾਅ ਫੇਲ ਹੋ ਜਾਣ ਤਾਂ ਕੇਵਲ ਉਸ ਸੂਰਤ ਵਿੱਚ ਹਥਿਆਰ ਚੁੱਕਣਾ ਜਾਇਜ਼ ਹੈ। ਜੀਅ ਬਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਪਾਈ। ਜਿਸ ਮਨ ਮਾਨੈ ਅਭਿਮਾਨ ਨ ਤਾਕੋ, ਹਿੰਸਾ ਲੋਭ ਵਿਸਾਰੈ। ਸਹਿਜ ਰਵੈ ਵਰ ਕਾਮਣ ਪਿਰ ਕੀ, ਗੁਰਮੁਖ ਰੰਗ ਸਵਾਰੇ। ਰੋਗਾਂ ਦਾ ਸੈਂਤੀਵਾਂ ਕਾਰਨ, ਕੁਸੰਗਤ। ਮਨਮੁਖਾਂ ਅਤੇ ਭੈੜੇ ਵਿਅਕਤੀਆਂ ਦੀ ਸੰਗਤ ਨਾਲ ਮਨ ਤਨ ਭੈੜੇ ਪਾਸੇ ਲੱਗ ਜਾਂਦੇ ਹਨ, ਜਿਸ ਤੋਂ ਰੋਗ ਉਤਪੰਨ ਹੁੰਦੇ ਹਨ। ਦੂਜੈ ਪਾਏ ਦੁਸ਼ਟਾ ਕਾ ਵਾਸਾ, ਪੌਂਦੇ ਫਿਰੈ ਬਹੁ ਮੋਹ ਪਿਆਸਾ। ਕੁਸੰਗਤ ਭੈ ਸਦਾ ਦੁਖ ਪਾਵੈ, ਦੁਖੋ ਦੁਖ ਕਮਾਇਆ। ਇਸ ਦਾ ਉਪਾਵ, ਕੁਸੰਗਤ ਤਿਆਗ ਕੇ ਸਤ ਸੰਗਤ ਕਰਨ ਨਾਲ ਮਨ ਤਨ ਚੰਗੇ ਵਿਹਾਰ ਤੇ ਚੰਗੇ ਕੰਮਾਂ ਵਾਸਤੇ ਪ੍ਰੇਰੇ ਜਾਂਦੇ ਹਨ ਅਤੇ ਨਾਮ ਬਾਣੀ ਦਾ ਪਿਆਰ ਉਪਜਦਾ ਹੈ, ਜਿਸ ਨਾਲ ਮਨ ਤਨ ਅਰੋਗ ਹੋ ਜਾਂਦੇ ਹਨ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਰੋਗਾਂ ਦਾ ਅਠੱਤੀਵਾਂ ਕਾਰਨ ਪਰਮੇਸ਼ਰ ਨੂੰ ਭੁੱਲਣਾ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਇਸ ਦਾ ਉਪਾਅ ਨਾਮ ਜਪਣਾ, ਗੁਰਬਾਣੀ ਪੜ੍ਹਨੀ ਅਤੇ ਸੁਣਨੀ ਅਤੇ ਸਦਾ ਪਰਮੇਸ਼ਰ ਦੀ ਯਾਦ ਵਿੱਚ ਰਹਿਣਾ। ਰੋਗਾਂ ਦਾ ਉਨਤਾਲੀਵਾਂ ਕਾਰਨ ਭਰੋਸਾ ਨਾ ਰੱਖਣਾ। ਉਪਾਵ ਭਰੋਸੇ ਵਿੱਚ ਰਹਿਣਾ। ਅਗਰ ਇਹ ਭਰੋਸਾ ਦ੍ਰਿੜ ਹੋ ਜਾਏ ਕਿ ਪਰਮੇਸ਼ਰ ਨੇ ਸਾਰੇ ਰੋਗ ਕੱਟ ਦੇਣੇ ਹਨ ਅਤੇ ਕੋਈ ਐਸਾ ਰੋਗ ਨਹੀਂ ਜੋ ਭਰੋਸੇ ਨਾਲ ਨਹੀਂ ਕੱਟਿਆ ਜਾਵੇਗਾ, ਤਾਂ ਗੁਰੂ ਫਰਮਾਨ ਅਨੁਸਾਰ ਸਾਰੇ ਰੋਗ ਮਿਟ ਜਾਂਦੇ ਹਨ। ਪ੍ਰਭੂ ਤਾਂ ਦੁੱਖ ਭੰਜਨ ਪੂਰਨ ਕਿਰਪਾਲ ਹੈ। ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਰੋਗਾਂ ਦੇ ਮੂਲ ਕਾਰਨਾਂ ਨੂੰ ਸਹੀ ਮੰਨਦਿਆਂ ਹੋਇਆਂ ਉਪਾਵਾਂ ਬਾਰੇ ਸੁਝਾਵਾਂ ਉੱਤੇ ਦ੍ਰਿੜਤਾ ਅਤੇ ਨਿਰੰਤਰਤਾ ਨਾਲ ਵਿਚਾਰ ਅਤੇ ਅਮਲ ਕਰਨ ਦੀ ਲੋੜ ਹੈ। ਇਹਨਾਂ ਤੇ ਅਮਲ ਕਰਨ ਨਾਲ ਜਿੱਥੇ ਰੋਗਾਂ ਦੇ ਬੀਜ ਨਾਸ ਹੁੰਦੇ ਜਾਣਗੇ, ਉੱਥੇ ਓਨਾ ਹੀ ਪਰਮਾਤਮਾ ਦੇ ਨੇੜੇ ਹੁੰਦੇ ਜਾਵਾਂਗੇ। ਭਾਂਡਾ ਸਾਫ਼ ਹੋਣ ਤੇ ਹੀ ਨਾਮ ਅੰਮ੍ਰਿਤ ਨੇ ਵਸਣਾ ਹੈ। ਪਰੰਤੂ ਇਹ ਖਿਆਲ ਜਾਂ ਨਿਸ਼ਚਾ ਨਿਸ਼ਚਾ ਨਹੀਂ ਬਣਾਉਣਾ ਕਿ ਸਾਰੇ ਔਗਣਾਂ ਦੇ ਦੂਰ ਹੋਣ ਉਪਰੰਤ ਹੀ ਰੋਗ ਨਿਵਰਤੀ ਹੋਵੇਗੀ। ਰੋਗ ਨਿਵਰਤੀ ਤਾਂ ਸ਼ਬਦਾਂ, ਗੁਰਬਾਣੀ ਅਤੇ ਨਾਮ ਜਾਪ ਕਰਨ ਅਤੇ ਸੁਣਨ ਨਾਲ ਹੀ ਹੋ ਜਾਣੀ ਹੈ। ਫਿਰ ਰੋਗ ਆਉਣ ਤੇ ਨਾਮ ਦਾਰੂ ਰਾਹੀਂ ਰੋਗ ਨਿਵਰਤੀ ਹਾਸਲ ਕੀਤੀ ਜਾ ਸਕਦੀ ਹੈ, ਪਰੰਤੂ ਸਾਰੇ ਔਗਣਾਂ ਨੂੰ ਜਿੱਤਣ ਤੇ ਮਨ ਜਿੱਤਿਆ ਜਾਵੇਗਾ। ਰੋਗਾਂ ਦੀਆਂ ਜੜ੍ਹਾਂ ਖਤਮ ਹੋਣ ਕਰਕੇ ਰੋਗ ਫਿਰ ਨਹੀਂ ਆਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।